ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬੀ ਸਿੰਗਰ ਜੈਜੀ ਬੀ, ਜਿਸ ਨੂੰ ਹਰ ਕੋਈ ਜਾਣਦਾ ਹੈ, ਜਿਸ ਦੇ ਗਾਣਿਆਂ ਦਾ ਹਰ ਕੋਈ ਦੀਵਾਨਾ ਹੈ, ਉਹਨਾਂ ਦਾ ਗਾਣਾ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਦੇਸ਼ ਵਿਦੇਸ਼ਾਂ ਦੇ ਵਿੱਚ ਵੀ ਸੁਣਿਆ ਜਾਂਦਾ ਹੈ। ਪਰ ਇਸ ਵਾਰ ਜੈਜੀ ਬੀ ਇੱਕ ਨਵੇਂ ਵਿਵਾਦ ਦੇ ਵਿੱਚ ਫਸੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਬੀਤੇ ਮਹੀਨੇ ਉਹਨਾਂ ਨੇ ਇੱਕ ਗੀਤ ਲਾਂਚ ਕੀਤਾ ਹੈ ਮਣਕ ਸ਼ੌਕੀਨਾ ਦੀ, ਜਿਸ ਦੇ ਵਿੱਚ ਮਹਿਲਾ ਜਿਹੜੀ ਹੈ, ਯਾਨੀ ਕਿ ਔਰਤਾਂ ਦੀ ਤੁਲਨਾ ਜਿਹੜੀ ਇੱਕ ਭੇਡ ਦੇ ਨਾਲ ਕੀਤੀ ਗਈ ਹੈ। ਇਸ ਗੱਲ ਤੇ ਮਹਿਲਾ ਆਯੋਗ ਨੂੰ ਇਤਰਾਜ਼ ਹੋਇਆ, ਉਹਨਾਂ ਨੇ ਨੋਟਿਸ ਭੇਜਿਆ ਜੈਜੀ ਬੀ ਨੂੰ ਤੇ ਜਿਨ੍ਹਾਂ ਨੇ ਗੀਤ ਲਿਖਿਆ ਹੈ ਜੀਤ ਕੱਦੋਵਾਲ, ਉਹਨਾਂ ਨੂੰ ਵੀ ਨੋਟਿਸ ਜਾਰੀ ਕੀਤਾ ਗਿਆ ਕਿ ਇਸ ਦਾ ਜਵਾਬ ਵੀ ਇੱਕ ਹਫ਼ਤੇ ਦੇ ਅੰਦਰ ਦੇਣਾ ਹੋਵੇਗਾ, ਜੇਕਰ ਨਾ ਦਿੱਤਾ ਤਾਂ ਕਾਨੂੰਨੀ ਕਾਰਵਾਈ ਹੋਵੇਗੀ। ਨਾਲੇ ਜਿਹੜਾ ਜਵਾਬ ਦੇਣਾ ਉਹ ਈਮੇਲ ਰਾਹੀਂ ਕਰਨਾ ਹੈ। ਲੇਕਿਨ ਇਸ ਗਾਣੇ ਦੇ ਵਿੱਚ ਕਿਸ ਤਰ੍ਹਾਂ ਮਹਿਲਾਵਾਂ ਨੂੰ ਜਾਂ ਔਰਤਾਂ ਨੂੰ ਜਿਹੜਾ ਭੇਡ ਦੇ ਨਾਲ ਤੁਲਨਾ ਕੀਤੀ ਗਈ ਹੈ, ਤੁਹਾਨੂੰ ਗਾਣਾ ਵੀ ਸੁਣਾ ਦਿੰਨੇ ਆ, ਥੋੜਾ ਜਿਹਾ ਹਲਕਾ ਦਿਖਾਵਾਂਗੇ ਕਿ ਕਿੱਥੇ ਕੀ ਗਲਤ ਸ਼ਬਦਾਵਲੀ ਜਿਹੜੀ ਵਰਤੋਂ ਕੀਤੀ ਗਈ ਹੈ, ਉਹ ਕਿਵੇਂ ਕੀਤੀ ਗਈ ਤੇ ਮਹਿਲਾ ਆਯੋਗ ਨੇ ਕਿਸ ਤਰ੍ਹਾਂ ਨੋਟਿਸ ਭੇਜਿਆ, ਕਿਸ ਤਰ੍ਹਾਂ ਐਕਸ਼ਨ ਚੁੱਕਿਆ ਹੈ।
ਜਾਣਦੀ ਪੈਂਦੇ ਤੋਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਪੈਂਦੇ ਮੜਕ ਸ਼ਕੀਨਾਂ।
ਦੱਸ ਦਈਏ ਤੁਹਾਨੂੰ ਕਿ ਕੜੀ ਚੇਤਾਵਨੀ ਦਿੱਤੀ ਗਈ ਹੈ ਕਿ ਆਪਣਾ ਪੱਖ ਈਮੇਲ ਦੇ ਜ਼ਰੀਏ ਭੇਜਣਗੇ, ਵਰਨਾ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੈਜੀ ਬੀ ਦਾ ਦੱਸ ਦਈਏ ਕਿ ਅੱਜ ਜਨਮ ਦਿਨ ਹੈ ਅਤੇ ਉਸੇ ਜਨਮ ਦਿਨ ਦੇ ਰਿਪੀਟ ਤੇ ਜਨਮ ਦਿਨ ਵਾਲੇ ਹੀ ਉਹਨਾਂ ਨੂੰ ਨੋਟਿਸ ਭੇਜਿਆ ਗਿਆ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਨੋਟਿਸ ਦੇ ਵਿੱਚ Chairperson ਪੰਜਾਬ ਰਾਜ ਮਹਿਲਾ ਆਯੋਗ ਦੇ ਵੱਲੋਂ ਇਸ ਗੀਤ ਦੇ ਵਿੱਚ ਕਾਰਵਾਈ ਕਰਨ ਦੇ ਲਈ ਸੁਓ ਮੋਟੋ ਲਿੱਤਾ ਗਿਆ ਹੈ। ਨੋਟਿਸ ਮਿਲਣ ਤੋਂ ਬਾਅਦ ਇੱਕ ਹਫ਼ਤੇ ਦੇ ਅੰਦਰ ਹੀ ਜੈਜੀ ਬੀ ਅਤੇ ਰਾਈਟਰ ਕੱਦੋਵਾਲ ਨੂੰ ਇਸ ਦਾ ਜਵਾਬ ਦੇਣਾ ਹੋਵੇਗਾ। ਪੰਜਾਬ ਮਹਿਲਾ ਆਯੋਗ ਦੀ ਗੱਲ ਕਰੀਏ ਤਾਂ ਪੰਜਾਬ ਰਾਜ ਮਹਿਲਾ ਆਯੋਗ ਦੇ ਵਿੱਚ Chairperson ਦਾ ਅਹੁਦਾ ਖਾਲੀ ਸੀ। ਇਸ ਅਹੁਦੇ ਤੇ ਪਹਿਲਾਂ ਮਨੀਸ਼ਾ ਗੁਲਾਟੀ ਨੂੰ ਨਿਯੁਕਤ ਕੀਤਾ ਗਿਆ ਸੀਗਾ। ਆਪ ਸਰਕਾਰ ਬਣਨ ਤੋਂ ਬਾਅਦ ਮਨੀਸ਼ਾ ਗੁਲਾਟੀ ਨੂੰ ਆਪਣੀ ਕੁਰਸੀ ਦੇ ਲਈ ਲੜਾਈ ਕਰਨੀ ਪਈ, ਸੰਘਰਸ਼ ਕਰਨਾ ਪਿਆ, ਹਾਈ ਕੋਰਟ ਤੱਕ ਦਾ ਰੁਖ ਕੀਤਾ ਗਿਆ ਸੀਗਾ। ਪਰ ਹੁਣ ਇਸ ਅਹੁਦੇ ਤੇ ਆਪ ਸਰਕਾਰ ਦੇ ਵੱਲੋਂ ਮੋਹਾਲੀ ਦੇ ਵਿੱਚ rajlaligill ਨੂੰ ਇਹ ਅਹੁਦਾ ਸੰਭਾਲਣ ਨੂੰ ਦਿੱਤਾ ਗਿਆ ਹੈ ਅਤੇ ਉਹਨਾਂ ਦੇ ਵੱਲੋਂ ਹੀ ਜੈਜੀ ਬੀ ਦੇ ਗਾਣੇ ਨੂੰ, ਗੀਤ ਨੂੰ ਸੰਗਿਆਨ ਲਿੱਤਾ ਗਿਆ, ਜਿਸ ਦੇ ਵਿੱਚ ਮਹਿਲਾ ਦੇ ਖਿਲਾਫ ਆਪੱਤੀਜਨਕ ਜਿਹੜਾ ਸ਼ਬਦ ਹੈ ਉਹ ਉਸ ਦਾ ਇਸਤੇਮਾਲ ਕੀਤਾ ਗਿਆ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਹੀ ਨੋਟਿਸ ਜਾਰੀ ਕੀਤਾ ਗਿਆ ਤੇ ਜਵਾਬ ਮੰਗਿਆ ਗਿਆ ਇੱਕ ਹਫ਼ਤੇ ਦੇ ਅੰਦਰ। ਫਿਲਹਾਲ ਤੁਸੀਂ ਇਸ ਖਬਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਜੈਜੀ ਬੀ ਨੇ ਗਾਣੇ ਦੇ ਵਿੱਚ ਜੋ ਸ਼ਬਦ ਇਸਤੇਮਾਲ ਕੀਤੇ ਨੇ ਉਹ ਕਿੰਨਾ ਕੁ ਸਹੀ ਨੇ ਜਾਂ ਫਿਰ ਸਿਰਫ ਗਾਣੇ ਦੇ ਤੌਰ ਤੇ, ਗੀਤ ਦੇ ਤੌਰ ਤੇ ਦੇਖਿਆ ਜਾ ਰਿਹਾ ਹੈ? ਤੁਹਾਡੀ ਕੀ ਰਾਏ, ਕੀ ਵਿਚਾਰ ਨੇ? ਤੁਸੀਂ ਸ਼ੇਅਰ ਜ਼ਰੂਰ ਕਰਨਾ ਕਮੈਂਟ ਬਾਕਸ ਦੇ ਵਿੱਚ।